ਸਿਕਿਉਰਿਟੀ ਗਾਰਡ ਦੇ ਖਾਤੇ 'ਚ ਲੱਖਾਂ ਰੁਪਏ ਆਉਣ ਤੇ ਨਿੱਜੀ ਕੰਪਨੀ ਦੇ ਕਰਮਚਾਰੀਆਂ ਵੱਲੋਂ ਅਗਵਾ ਕਰਕੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਉਂਦੇ ਪੀੜਤ ਦੇ ਵਕੀਲ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ। ਸਿਕਿਉਰਿਟੀ ਗਾਰਡ ਦੇ ਖਾਤੇ 'ਚ ਲੱਖਾਂ ਰੁਪਏ ਆਉਣ ਤੇ ਨਿੱਜੀ ਕੰਪਨੀ ਦੇ ਕਰਮਚਾਰੀਆਂ ਵੱਲੋਂ ਅਗਵਾ ਕਰਕੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਉਂਦੇ ਪੀੜਤ ਦੇ ਵਕੀਲ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ। ਮਾਮਲੇ ਦਾ ਖੁਲਾਸਾ ਕਰਦਿਆਂ ਪੀੜਤ ਦੇ ਵਕੀਲ ਦਾ ਕਹਿਣਾ ਸੀ ਕਿ ਉਸ ਕਲਾਇੰਟ ਦੇ ਖਾਤੇ ਵਿੱਚ ਨਿੱਜੀ ਕੰਪਨੀ ਵੱਲੋਂ 9 ਲੱਖ ਤੋਂ ਵੱਧ ਦੀ ਰਕਮ ਪਾ ਦਿੱਤੇ ਜਾਣ ਤੋਂ ਬਾਅਦ ਕੰਪਨੀ ਦੇ ਮੁਲਾਜ਼ਮਾਂ ਵੱਲੋਂ ਉਸ ਦੇ ਕਲਾਇੰਟ ਨੂੰ ਉਸ ਦੇ ਘਰੋਂ ਅਗਵਾ ਕਰਦੇ ਹੋਏ ਉਸ ਦੀ ਮਰਜ਼ੀ ਦੇ ਖਿਲਾਫ ਕਿਸੇ ਅਣਦੱਸੀ ਥਾਂ ਤੇ ਲਿਜਾ ਕੇ ਬੰਧਕ ਬਣਾਉਂਦੇ ਕੁੱਟਮਾਰ ਕੀਤੀ ਗਈ ਸੀ। ਪਰ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਾ ਕੀਤੇ ਜਾਣ ਤੋਂ ਬਾਅਦ ਉਹਨਾਂ ਵੱਲੋਂ ਮਾਨਯੋਗ ਹਾਈਕੋਰਟ ਵਿੱਚ ਇੱਕ ਰਿਟ ਪਟੀਸ਼ਨ ਪਾਈ ਗਈ, ਜਿਸ ਤੋਂ ਬਾਅਦ ਥਾਣਾ ਜਮਾਲਪੁਰ ਪੁਲਿਸ ਵੱਲੋਂ ਜੋ ਮੁਕੱਦਮਾ ਦਰਜ ਕੀਤਾ ਗਿਆ, ਵਿੱਚੋਂ ਅਸਲ ਦੋਸ਼ੀ ਦਾ ਨਾਮ ਗਾਇਬ ਸੀ, ਜਿਸ ਦੇ ਚੱਲਦੇ ਉਹਨਾਂ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ ਰਾਹੀਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਪੜਤਾਲ ਕੀਤੀ ਜਾਵੇ ਅਤੇ ਇਸ ਦੀ ਪੜਤਾਲ ਸੀਬੀਆਈ ਵਰਗੀ ਏਜੰਸੀ ਕੋਲੋਂ ਕਰਵਾਈ ਜਾਣੀ ਚਾਹੀਦੀ ਹੈ। ਹੋ ਸਕਦਾ ਹੈ ਇਹ ਮਾਮਲਾ ਮਨੀ ਲਾਂਡਰਿੰਗ ਨਾਲ ਜੁੜਿਆ ਹੋਵੇ। ਪੀੜਤ ਵੱਲੋਂ ਮੰਗ ਕੀਤੀ ਗਈ ਕਿ ਜਦੋਂ ਉਸ ਨੂੰ ਉਸ ਦੇ ਖਾਤੇ 'ਚ ਪੈਸੇ ਆਉਣ ਦੀ ਕੋਈ ਜਾਣਕਾਰੀ ਨਹੀਂ ਸੀ, ਪਤਾ ਲੱਗਣ ਤੋਂ ਬਾਅਦ ਉਸ ਵੱਲੋਂ ਕੰਪਨੀ ਕਰਮਚਾਰੀਆਂ ਨਾਲ ਹਰ ਪੱਖੋਂ ਸਹਿਯੋਗ ਕੀਤਾ ਗਿਆ, ਬਾਵਜੂਦ ਉਸ ਦੇ ਉਸ ਨੂੰ ਘਰੋਂ ਅਗਵਾ ਕਰਕੇ ਜੋ ਕੁੱਟਮਾਰ ਕੀਤੀ ਗਈ ਉਹ ਕਿਉਂ ਕੀਤੀ ਗਈ, ਜਿਸ ਵਾਸਤੇ ਉਹ ਮੰਗ ਕਰਦਾ ਹੈ ਕਿ ਦਰਜ ਮੁਕੱਦਮੇ ਵਿੱਚ ਅਗਵਾ ਦੀਆਂ ਧਾਰਾਵਾਂ ਦਾ ਵਾਧਾ ਕੀਤਾ ਜਾਵੇ।
ਠੀਕ ਹੈ।
ਚੈਂਬਰ ਨੰਬਰ ਮੇਰਾ 453।
ਠੀਕ, ਅੱਛਾ, ਤੁਹਾਡੇ ਇੱਕ ਕਲਾਇੰਟ ਹੈਗੇ ਨੇ ਉਹ।
ਸਰ, ਕੀ ਮਾਮਲਾ ਕੀ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਮਾਮਲਾ ਕੀ ਹੈ?
ਸਰ, ਇੱਕ ਮੇਰਾ ਕਲਾਇੰਟ ਆ ਜੀ ਜਸਮੀਤ ਸਿੰਘ ਜਿਹਦੇ ਨਾਲ ਇੱਕ ਬੜੀ ਨਾਮੀ ਕੰਪਨੀ ਆ ਜੀ ਆਪਣੇ ਇੱਥੇ ਫਰਮ ਆ ਵਰਧਮਾਨ, ਉਹਦਾ ਸਿਕਿਉਰਿਟੀ ਦੇ ਵਿੱਚ ਉਹ ਇੱਕ ਬੰਦਾ ਜਸਮੀਤ ਸਿੰਘ ਜਿਹੜਾ ਕੰਮ ਕਰਦਾ ਸੀ, ਉਸ ਮੈਟਰ ਦੇ ਵਿੱਚ ਆਪਾਂ ਇੱਥੇ ਅੱਜ ਇਕੱਠੇ ਹੋਏ।
ਜੀ,
ਠੀਕ ਹੈ ਜੀ।
ਕੀ ਸੀਗਾ ਜੀ ਪੂਰਾ ਮਾਮਲਾ, ਕੀ ਸੀਗਾ ਜੀ?
ਕੀ ਹੋਇਆ ਸੀਗਾ?
ਇਹਦਾ ਮਾਮਲਾ ਜੀ, ਇਹ ਬਤੌਰ ਸਿਕਿਉਰਿਟੀ ਗਾਰਡ ਉੱਥੇ ਕੰਮ ਕਰਦਾ ਵਰਧਮਾਨ ਦੇ ਵਿੱਚ, 2022 ਤੋਂ ਉੱਥੇ ਕੰਮ ਕਰ ਰਿਹਾ ਸੀਗਾ ਜੀ। 2022 ਤੋਂ ਲੈ ਕੇ ਲਗਾਤਾਰ 23 ਤੱਕ ਇਹਨੇ ਉੱਥੇ ਕੰਮ ਕੀਤਾ। ਇਨ ਮੀਨ ਟਾਈਮ ਕੀ ਹੋਇਆ, ਇਹਦੇ ਅਕਾਊਂਟ 'ਚ ਇੱਕ 9 ਲੱਖ ਰੁਪਏ ਦੀ ਰਕਮ ਆਉਂਦੀ ਆ, 9,00,186 ਰੁਪਏ। ਜੋ ਰਕਮ ਦਾ ਇਹਨੂੰ ਉਸ ਬਾਰੇ ਕੋਈ ਇਲਮ ਨਹੀਂ ਵੀ ਕੀ ਹੈ ਕੀ ਨਹੀਂ। ਉਹ ਇਹਦੇ ਅਕਾਊਂਟ 'ਚ ਪੈਸੇ ਆਉਣ ਸਾਰ ਇਹਦਾ ਇੱਕ ਲੋਨ ਚੱਲਦਾ ਸੀ, ਉਹ ਆਟੋ ਮੋਡ 'ਤੇ ਲੱਗਿਆ ਸੀਗਾ, ਉਹਦੇ ਵਿੱਚੋਂ 1 ਲੱਖ ਰੁਪਈਆ ਕੱਟਿਆ ਗਿਆ ਜੀ, ਇਹਦਾ ਡੈਬਿਟ ਹੋ ਗਿਆ। ਉਸ ਤੋਂ ਬਾਅਦ ਸ਼ਾਮ ਨੂੰ ਇੱਕ ਗੱਡੀ ਆਉਂਦੀ ਹੈ, ਇਹਨੂੰ ਇੱਕ ਕਾਲ ਆਉਂਦੀ ਆ, ਇਹਨਾਂ ਦੇ ਮੁਲਾਜ਼ਮ ਨੇ ਜਿਹੜੇ ਕਿੱਕਰੀ ਜੀ ਨੇ, ਹਾਂ, ਕੇਦਾਰ ਕਿੱਕਰੀ ਜੀ ਦੀ ਕਾਲ ਆਉਂਦੀ ਆ ਵੀ ਤੂੰ ਕਿੱਥੇ ਆ।
ਕਿਰਦਾਰ।
ਵੇਅਰ ਅਬਾਊਟਸ ਪਤਾ ਕਰਕੇ ਇਹਦੇ ਕੋਲ ਪਹੁੰਚੇ। ਇਹਨੂੰ ਕਹਿੰਦੇ ਵੀ ਚੁੱਪ ਕਰਕੇ ਗੱਡੀ 'ਚ ਬਹਿ ਜਾ। ਇਹ ਚਲੋ ਫੇਸ ਟੂ ਫੇਸ ਤਾਂ ਜਾਣਦੇ ਹੀ ਸੀਗੇ ਜੀ, ਮੁਲਾਜ਼ਮ ਸੀਗੇ, ਉਹ ਵੀ ਸੀਨੀਅਰ ਆਫੀਸਰਸ ਨੇ ਇਹਨਾਂ ਦੇ ਉੱਥੇ ਸਿਕਿਉਰਿਟੀ ਦੇ ਵਿੱਚ। ਇਹ ਉਹਨਾਂ ਨਾਲ ਬੈਠ ਗਿਆ। ਉਸ ਤੋਂ ਬਾਅਦ ਇਹਦੇ ਨਾਲ ਅੰਦਰ ਬੈਠ ਕੇ ਗੱਡੀ ਦੇ ਵਿੱਚ ਉਹਨਾਂ ਨੇ ਕੁੱਟਮਾਰ ਕੀਤੀ। ਕਹਿੰਦੇ ਤੇਰੇ ਖਾਤੇ 'ਚ ਸਾਡਾ 9 ਲੱਖ ਰੁਪਈਆ ਵਾਪਸ ਕਰ। ਇਹ ਕਹਿੰਦਾ ਵੀ ਮੈਨੂੰ ਉਸ ਚੀਜ਼ ਦਾ ਕੋਈ ਇਲਮ ਨਹੀਂ ਵੀ 9 ਲੱਖ ਰੁਪਈਆ ਕਿਵੇਂ ਆਇਆ, ਕਿਹਦਾ ਆਇਆ, ਵੀ ਜੇ ਤੁਹਾਡਾ ਤੁਸੀਂ ਲੈ ਲਓ, ਵੀ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਵੀ ਮੇਰੇ ਅਕਾਊਂਟ 'ਚ ਆ ਗਿਆ ਜਾਂ ਨਹੀਂ ਆਇਆ। Then ਇਹਨਾਂ ਨੇ ਕੀ ਕੀਤਾ ਜੀ, ਇਹਨੂੰ ਬੈਂਕ ਦੇ ਵਿੱਚ ਲੈ ਗਏ। ਸ਼ਾਮ ਦਾ ਟਾਈਮ ਸੀ। ਇਹਦੇ ਨਾਲ ਕੁੱਟਮਾਰ ਕਰਕੇ ਕਹਿੰਦਾ ਜੀ ਤੁਸੀਂ ਲੈ ਲਓ, ਜੇ ਤੁਹਾਡੇ ਪੈਸੇ ਆ ਤੁਸੀਂ ਲੈ ਲਓ। ਇਹਨਾਂ ਨਾਲ ਕੁੱਟਮਾਰ ਕਰਕੇ ਬੈਂਕ ਦੇ ਵਿੱਚ ਲੈ ਕੇ ਜਾਂਦੇ ਆ। ਸ਼ਾਮ ਦਾ ਟਾਈਮ ਹੋਣ ਕਰਕੇ ਬੈਂਕ ਦਾ ਉਹ ਫਿਰ ਬੰਦ ਕਰਤੀ ਜੀ ਉਹਨਾਂ ਨੇ ਉਦੋਂ ਇਹਨਾਂ ਨੂੰ।
ਬੰਦ ਹੋ ਗਈ।
ਹਾਂ, ਬੈਂਕ ਬੰਦ ਹੋ ਗਈ। ਤੇ ਉਹ ਫਿਰ ਬੈਂਕ ਮੈਨੇਜਰ ਨੇ ਵੀ ਕਿਹਾ ਵੀ ਤੁਸੀਂ ਇਸ ਨਾਲ ਧੱਕਾ ਨਾ ਕਰੋ, ਇਹ ਤੋਂ ਧੱਕੇ ਨਾਲ ਉੱਥੇ ਸਾਈਨ ਕਰਾਉਂਦੇ ਸੀਗੇ। ਤੇ ਉਹ ਫਿਰ ਬੈਂਕ ਬੰਦ ਹੋ ਗਈ ਇਨ ਮੀਨ ਟਾਈਮ, ਤੇ ਇਹਨੂੰ ਵਾਪਸ ਲੈ ਗਏ ਇੱਕ ਸੁੰਨਸਾਨ ਜਗ੍ਹਾ ਤੇ। ਇਹਨੂੰ ਇੱਕ ਰਾਤ ਰੱਖਿਆ ਜੀ ਉੱਥੇ, ਕੁੱਟਮਾਰ ਕੀਤੀ, ਇਹਦੀ ਕਿਡਨੈਪਿੰਗ ਕੀਤੀ, ਇਹਦੀ ਇੱਛਾ ਦੇ ਵਿਰੁੱਧ ਉਹਨੂੰ ਉੱਥੇ ਰੱਖਿਆ। ਤੇ ਇਸ ਤੋਂ ਫਿਰ ਅਗਲੇ ਦਿਨ ਇਹਨੂੰ ਫੇਰ ਅੱਗੇ ਕੁੱਟਮਾਰ ਕਰਕੇ ਇਹਦੇ ਬੈਂਕ ਦੇ ਵਿੱਚੋਂ 8 ਲੱਖ ਰੁਪਈਆ ਸੀਗਾ ਜੀ, 9 ਚੋਂ 8 ਰਹਿ ਗਿਆ, 1 ਲੱਖ ਰੁਪਈਆ ਡਿਡਕਟ ਹੋ ਚੁੱਕਿਆ ਸੀ ਆਲਰੇਡੀ, ਇਹਦਾ ਲੋਨ ਚੱਲਦਾ ਸੀ ਕੋਈ। ਉਹ 8 ਲੱਖ ਰੁਪਈਆ ਵਿਡਰਾਅ ਕਰਵਾ ਕੇ ਕਹਿੰਦੇ 1 ਲੱਖ ਰੁਪਈਆ ਹੋਰ ਦੇ। ਹੁਣ ਕਹਿੰਦਾ ਵੀ ਮੈਂ ਕਿੱਥੋਂ ਦਵਾਂ, ਹੁਣ ਮੇਰੀ ਤਾਂ ਕਿਸ਼ਤਾਂ ਚੱਲਦੀਆਂ ਸੀ, ਮੈਨੂੰ ਤਾਂ ਤੁਹਾਡੀ ਅਮਾਉਂਟ ਦਾ ਵੀ ਪਤਾ ਨਹੀਂ ਕੁਛ। ਉਸ ਤੋਂ ਬਾਅਦ ਇਹਨਾਂ ਦਾ ਕੋਈ ਫਾਈਨਾਂਸ ਕੰਪਨੀ ਦੇ ਵਿੱਚ ਉੱਥੇ ਲੈ ਕੇ ਗਏ। ਉੱਥੋਂ ਇਹਦਾ ਗੋਲਡ ਲੋਨ ਕਰਾ ਕੇ ਉਹ ਕੈਸ਼ 1 ਲੱਖ ਰੁਪਈਆ ਇਹਨਾਂ ਨੇ ਲੈ ਲਿਆ। ਉਹਦੀਆਂ ਕਿਸ਼ਤਾਂ ਅੱਜ ਵੀ ਇਹ ਬੰਦਾ ਭਰ ਰਿਹਾ ਜੀ। ਤੇ ਉਸ ਰਿਗਾਰਡਿੰਗ ਇਹਦੇ ਫਿਰ ਇਹਦੀ ਕੁੱਟਮਾਰ ਜਦੋਂ ਕੀਤੀ ਉਹਨਾਂ ਬੰਦਿਆਂ ਨੇ, ਇਹ ਇੱਕ FIR ਇਹਨੇ 285 ਨੰਬਰ ਡੇਟਡ 28/12/2023 ਜਮਾਲਪੁਰ ਥਾਣੇ ਦੇ ਵਿੱਚ ਇਹ ਇਹਨਾਂ ਨੇ ਉੱਥੇ ਦਰਜ ਕਰਵਾਈ, ਜੋ ਬੜੀ ਇਹਦੀ ਹਾਰਡ ਵਰਕ ਕਰਨਾ ਪਿਆ ਇਸ FIR ਪਿੱਛੇ, ਕਿਉਂਕਿ ਉਹ ਦੂਸਰੇ ਪਾਸੇ ਜਿਹੜੀ ਫਰਮ ਆ ਵੱਡੀ ਆ ਜੀ। ਉਸ ਤੋਂ ਬਾਅਦ ਇਹਨੂੰ ਕੀ ਉਹਦੇ ਵਿੱਚ ਜਿਹੜੇ ਨਾਮ ਆਏ ਜੀ, ਚਾਰ ਨਾਮ ਸੀ, ਇੱਕ ਅਨਨੋਨ, ਇੱਕ ਪਰਮਿੰਦਰ ਸਿੰਘ, ਇੱਕ ਕਿੱਕਰੀ ਤੇ ਇੱਕ ਉਹ ਨੰਦੀ ਸੀਗਾ ਜੀ ਇਹਨਾਂ ਦਾ। ਇੱਕ ਜਿਹੜਾ ਇਹਨਾਂ ਦਾ ਮੇਨ ਜਨਰਲ ਮੈਨੇਜਰ ਸੀਗਾ ਜੀ, ਉਹਦਾ ਨਾਮ ਪੁਲਿਸ ਨੇ ਪਾਇਆ ਨਹੀਂ ਜੀ। ਉਹਦਾ ਨਾਮ ਹੈ ਆਪਣੇ ਅਭਿਜੀਤ ਅਰੋੜਾ। ਤੇ ਇਹਦੇ ਵਿੱਚ ਉਸ ਤੋਂ ਬਾਅਦ ਜਦੋਂ ਇਹਨੇ MLR ਕਰਾਈ, ਉਹਦੇ ਵਿੱਚ 6 ਸੱਟਾਂ ਆਈਆਂ ਨੇ, ਇੰਜਰੀਆਂ ਜਿਹੜੀਆਂ ਇਹਨੂੰ ਆਈਆਂ ਨੇ। ਤੇ ਹੁਣ ਪੁਲਿਸ ਕੀ ਹੈ ਜੀ, ਇੱਕ 23/24 ਦਾ FIR ਕਰਤੀ ਹੈ, ਜਿਹਦੇ ਵਿੱਚ ਕਿਡਨੈਪਿੰਗ ਦਾ ਕੋਈ ਨਹੀਂ, ਨਾ ਹੀ ਕੋਈ ਇਹਦੇ ਵਿੱਚ ਕੋਈ ਡੀਪਲੀ ਇਨਵੈਸਟੀਗੇਸ਼ਨ ਕੀਤੀ ਗਈ ਕਿ ਇਹ ਵਰਧਮਾਨ ਜਿਹੜੀ ਮਿੱਲ ਆ, ਹੋ ਸਕਦਾ ਉਹਨਾਂ ਦੇ ਮਾਲਕਾਂ ਨੂੰ ਨਾ ਪਤਾ ਹੁੰਦਾ ਵੀ ਸਾਡੀ ਛਤਰ ਛਾਇਆ ਥੱਲੇ ਵੀ ਕੀ ਹੋ ਰਿਹਾ। ਦੀਵੇ ਥੱਲੇ ਅਕਸਰ ਹਨੇਰਾ ਹੁੰਦਾ ਜੀ। ਉਹਦੇ ਵਿੱਚ ਇਹ ਹੋ ਸਕਦਾ ਵੀ ਇਹ ਮਨੀ ਲਾਂਡਰਿੰਗ ਦਾ ਵੱਡੇ ਪੱਧਰ ਤੇ ਕੰਮ ਚੱਲਦਾ ਹੋਵੇ, ਕਿਉਂ ਵਰਧਮਾਨ ਇੱਕ ਨਾਮੀ ਬ੍ਰਾਂਡ ਆ ਤੇ ਇੱਕ ਕਾਫੀ EMPLOYEES ਨੇ ਜਿਹੜੇ ਉਹਦੇ ਅੰਡਰ ਕੰਮ ਕਰਦੇ ਨੇ।
ਤੇ ਉਹ ਹੋ ਸਕਦਾ ਵੀ ਇਹਨਾਂ ਦੇ EMPLOYEES ਦੇ ਖਾਤਿਆਂ 'ਚੋਂ ਆਪਦੀ ਬਲੈਕ ਮਨੀ ਪਾ ਕੇ ਵਾਈਟ ਕਰਦੇ ਹੋਣ ਜਾਂ ਕਿਸੇ ਤਰ੍ਹਾਂ ਦਾ ਵੀ ਹੋਰ ਕੋਈ। ਮੈਂ ਐਲੀਗੇਸ਼ਨ ਨਹੀਂ ਲਾ ਰਿਹਾ। ਮੈਂ ਇੱਕ ਪੁਲਿਸ ਨੂੰ ਕਹਿੰਦਾ ਸੀ ਇਹਨੂੰ ਡੀਪਲੀ ਇਨਵੈਸਟੀਗੇਸ਼ਨ ਲਈ ਕਰਨਾ ਚਾਹੀਦਾ ਸੀਗਾ ਮੈਟਰ। ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ, ਪੁਲਿਸ ਨੇ ਵੀ ਕਾਫੀ ਪ੍ਰੈਸ਼ਰਾਈਜ਼ ਕੀਤਾ ਵੀ ਤੁਸੀਂ ਕੰਪਰੋਮਾਈਜ਼ ਕਰ ਲਓ ਕਾਕਾ, ਤੇਰਾ ਕੁਝ ਨਹੀਂ ਬਣਨਾ ਇਹਦੇ ਵਿੱਚ। ਫਿਰ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਲਿਖੀਆਂ ਐਪਲੀਕੇਸ਼ਨ, ਫਿਰ ਅਸੀਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਅਦਾਲਤ ਦੇ ਵਿੱਚ ਗਏ, ਜਿੱਥੋਂ ਇੱਕ ਉਹਨਾਂ ਨੇ ਆਰਡਰ ਕੀਤਾ ਥੱਲੇ ਥਾਣੇ ਨੂੰ ਵੀ ਇਹਦੀ ਜਿਹੜੀ ਸਟੇਟਸ ਰਿਪੋਰਟ ਆ ਸਾਨੂੰ ਸਬਮਿਟ ਕਰੋ। ਉਸ ਤੋਂ ਪਹਿਲਾਂ ਹੁਣ ਉਹਨਾਂ ਨੇ ਇੱਕ ਈਸ਼ਾ ਗੋਇਲ ਮੈਡਮ ਨੇ ਇੱਥੇ ਜੱਜ ਸਾਹਿਬ, ਉਹਨਾਂ ਦੀ ਕੋਰਟ ਦੇ ਵਿੱਚ ਚਲਾਨ ਟੂ ਕੋਰਟ ਕਰਤਾ ਇਹਨਾਂ ਤਿੰਨਾਂ ਬੰਦਿਆਂ ਦੇ ਉੱਪਰ। ਹੁਣ ਸਾਡੀ ਇਹ ਮੰਗ ਆ ਵੀ ਇਸ ਦੀ ਡੀਪ ਇਨਵੈਸਟੀਗੇਸ਼ਨ ਕੀਤੀ ਜਾਵੇ, ਇਹ ਚਾਹੇ ਸੀਬੀਆਈ ਕੋਲੇ ਮਾਮਲਾ ਜਾਣਾ ਚਾਹੀਦਾ ਜੀ, ਤੇ ਇਹ ਬੰਦੇ ਨੂੰ ਇਨਸਾਫ ਦਿਵਾਇਆ ਜਾਵੇ।
ਇਹ ਚਾਰੇ ਜਿਹੜੇ ਪਰਸਨ ਹੈ, ਇਹ ਵਰਧਮਾਨ ਦੇ ਮੁਲਾਜ਼ਮ ਹੈ ਜੀ?
ਇਹ ਵਰਧਮਾਨ ਦੇ ਮੁਲਾਜ਼ਮ ਨੇ। ਇੱਕ ਤਾਂ ਜੀ ਅਭਿਜੀਤ ਅਰੋੜਾ ਜਨਰਲ ਮੈਨੇਜਰ ਨੇ, ਬਾਕੀ ਇਹਨਾਂ ਦੇ ਸਿਕਿਉਰਿਟੀ ਦੇ ਹਾਈ ਰੈਂਕ ਜਿਹੜੇ ਹੁੰਦੇ ਨੇ ਉਹਨਾਂ ਦੇ ਰੱਖੇ ਨੇ ਬੰਦੇ ਸਾਰੇ।
ਇਹਨਾਂ ਦੀ ਕਰ ਲਓ।
ਅਚਾਨਕ ਪੈਸੇ ਆ ਗਏ ਸੀ ਮੇਰੇ ਖਾਤੇ, ਮੈਂ ਸੁੱਤਾ ਪਿਆ ਸੀਗਾ।
28 8 24 25 23 ਕਿਹੜੇ?
ਤੇ
23 ਦੀ।
23।
ਤੇ ਸਰ ਪੈਸੇ ਆ ਗਏ, ਮੈਂ ਸੁੱਤਾ ਪਿਆ ਸੀ।
ਠੀਕ ਹੈ। ਕਿਹਦੇ?
ਤੇ ਵਰਧਮਾਨ ਕੰਪਨੀ ਵੱਲੋਂ, ਵਰਧਮਾਨ ਪਾਰਕ, ਇਹਨਾਂ ਵੱਲੋਂ ਪੈਸੇ ਆ ਗਏ ਸੀ ਮੇਰੇ ਖਾਤੇ ਦੇ ਵਿੱਚ, 9 ਲੱਖ ਕੁਛ ਰੁਪਏ ਸੀਗੇ।
ਤੁਸੀਂ ਜੌਬ ਕਰਦੇ ਸੀ ਉੱਥੇ?
ਹਾਂਜੀ, ਜੋਬ ਕਰਦਾ ਸੀ।
ਕਿਸ ਚੀਜ਼ ਦੀ ਜੌਬ ਕਰਦੇ ਸੀ?
ਕਿਸ ਚੀਜ਼ ਦੀ?
ਸਿਕਿਉਰਿਟੀ ਦੀ।
ਕਦ ਤੋਂ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਉੱਥੇ ਜੌਬ?
ਸਰ ਇੱਕ ਸਾਲ ਲਾਇਆ, ਇੱਕ ਸਾਲ ਤੋਂ ਸੀਗਾ ਮੈਂ ਉੱਥੇ। ਤਾਂ ਸਰ ਇਹ ਪੈਸੇ ਆ ਜਾਂਦੇ, ਮੈਂ ਸੁੱਤਾ ਪਿਆ, ਮੈਨੂੰ ਪਤਾ ਨਹੀਂ ਅਚਾਨਕ।
ਇਹ ਪੈਸੇ ਜਿਹੜੀ ਤੁਹਾਡੀ ਤਨਖਾਹ ਆਉਂਦੀ ਸੀ, ਅਕਾਊਂਟ 'ਚ ਆਉਂਦੀ ਸੀ?
ਹਾਂਜੀ, ਤਾਂ ਸਰ ਅਚਾਨਕ ਮੈਨੂੰ ਫੋਨ ਆਉਂਦਾ ਕਿਰਦਾਰ ਕਿਰਕੀ ਦਾ। ਉਹ ਕਹਿੰਦੇ ਤੁਸੀਂ ਕਿੱਥੇ ਹੋ? ਮੈਂ ਘਰੇ ਸੁੱਤਾ ਪਿਆ ਸੀ। ਕਹਿੰਦੇ ਅਸੀਂ ਤੈਨੂੰ ਮਿਲਣਾ, ਤੇਰੇ ਘਰੇ ਆਉਣਾ ਵਾ। ਮੈਂ ਆਪ ਕੰਪਨੀ ਆਉਣਾ ਹੀ ਆ ਥੋੜ੍ਹੀ ਦੇਰ ਤੱਕ, ਉਦੋਂ ਮਿਲ ਲਿਓ ਤੁਸੀਂ, ਮੈਂ ਡੈਡੀ ਕੋਲ ਜਾਣਾ ਵਾ। ਤਾਂ ਮੈਂ ਘਰੋਂ ਬਾਹਰ ਨਿਕਲਿਆ ਤਾਂ ਇਹ ਗੱਡੀਆਂ ਲੈ ਕੇ ਬਾਹਰ ਖੜ੍ਹੇ ਸੀਗੇ। ਤਾਂ ਮੈਂ ਇਹਨਾਂ ਨੂੰ ਕਿਹਾ ਵੀ ਮੇਰੇ ਡੈਡੀ ਬਜ਼ੁਰਗ ਨੇ ਅਤੇ ਦੁਕਾਨ ਉਹਨਾਂ ਕੋਲ ਸਾਂਭ ਨਹੀਂ ਸਕਦੇ, ਮੈਂ ਦੁਕਾਨ ਸਾਂਭਣੀ ਹੁੰਦੀ ਆ, ਮੈਂ ਜਾਣਾ ਵਾ। ਇਹਨਾਂ ਨੇ ਘੇਰਾ ਪਾ ਲਿਆ, ਮੇਰੇ ਕੋਲ CCTV ਹੈਗੀ ਆ ਉਹਦੀ। ਇਹਨਾਂ ਨੇ ਮੈਨੂੰ ਉੱਥੇ ਗੱਡੀ ਦੇ ਵਿੱਚ ਬਿਠਾ ਲਿਆ। ਜਦੋਂ ਗੱਡੀ 'ਚ ਬਿਠਾ ਕੇ ਇਹਨਾਂ ਨੇ ਫਿਰ ਲੈ ਕੇ ਜਾਂਦੇ ਗੱਡੀ, ਅਤੇ ਇਹਨਾਂ ਨੂੰ ਪਰਮਿੰਦਰ ਸਿੰਘ ਦੀ ਕਾਲ ਆਉਂਦੀ ਆ, ਸਪੀਕਰ 'ਤੇ ਕਾਲ ਸੀ। ਪਰਮਿੰਦਰ ਸਿੰਘ ਕਹਿੰਦਾ ਵੀ ਇਹਦੀ ਫੈਮਿਲੀ ਨੂੰ ਵੀ ਘਰੋਂ ਚੱਕ ਕੇ ਲਿਆਓ। ਇਹ ਫੇਰ ਵਾਪਸ ਆਉਂਦੇ ਨੇ। ਇਹ ਘਰੇ ਮੇਰੇ ਕੋਈ ਨਾ ਹੋਣ ਕਰਕੇ ਉੱਦਣ ਬਚਾਅ ਹੋ ਗਿਆ। ਫੇਰ ਮੈਨੂੰ ਰਸਤੇ ਦੇ ਵਿੱਚ ਮਾਰ ਕੁੱਟ ਕਰਦੇ ਰਹਿੰਦੇ ਨੇ। ਅਭਿਜੀਤ ਅਰੋੜੇ ਦੇ ਦਫ਼ਤਰ ਲੈ ਕੇ ਜਾਂਦੇ ਨੇ, ਉੱਥੇ 15-20 ਬੰਦੇ ਸੀਗੇ ਇਹਨਾਂ ਦੇ ਮੁਲਾਜ਼ਮ। ਉੱਥੇ ਮੈਨੂੰ ਹਰ ਮੁਲਾਜ਼ਮ ਨੇ ਗਲਤ ਬੋਲਿਆ, ਹਰ ਮੁਲਾਜ਼ਮ। ਠੀਕ ਹੈ ਜੀ, ਤੇਰੇ ਖਾਤੇ 'ਚ ਪੈਸੇ ਪਏ, ਵਿੱਚੋਂ ਲੱਖ ਰੁਪਈਆ ਡੈਬਿਟ ਹੋ ਗਿਆ, ਸ਼ਾਇਦ 80-90 ਹਜ਼ਾਰ ਇੱਦਾਂ ਕੁਛ। ਮੈਂ ਸਰ ਜਿੰਨੇ ਪੈਸੇ ਤੁਸੀਂ ਪਾਏ ਆ ਤੁਸੀਂ ਕਢਾ ਲਓ ਜੋ ਪਏ ਆ, ਬਾਕੀ ਜਿਹੜੇ ਪਏ ਆ ਮੈਂ ਕੈਸ਼ ਦੇ ਦਿੰਦਾ ਇੱਧਰੋਂ ਉੱਧਰੋਂ ਕਰਕੇ, ਮੈਂ ਤਾਂ ਇੱਦਾਂ ਹੀ ਕਰ ਸਕਦਾ। ਇਹਨਾਂ ਨੇ ਉਸ ਤੋਂ ਬਾਅਦ ਵਿੱਚ ਵੀ ਮੈਨੂੰ ਕਹਿੰਦੇ ਕਿੱਥੋਂ ਦੇਵੇਂਗਾ ਤੂੰ? ਮੈਂ ਜੀ ਹੁਣ ਮੈਂ ਕਦੋਂ ਦਾ ਕਰੂੰਗਾ ਹੀ ਕੁਛ ਨਾ ਕੁਛ, ਵੀ ਮੈਨੂੰ ਤਾਂ ਮੈਟਰ ਹੀ ਨਹੀਂ ਪਤਾ ਹੈਗਾ ਇਸ ਚੀਜ਼ ਦਾ। ਠੀਕ ਆ ਜੀ, ਤਾਂ ਕਿਉਂਕਿ ਸਰ ਮੈਂ ਡਰ ਗਿਆ ਸੀਗਾ, ਕਿਉਂਕਿ ਬੰਦੇ ਬਹੁਤ ਮੇਰੇ ਨਾਲ ਬਹੁਤ ਮਿਸਬਿਹੇਵ ਕਰਦੇ ਪਏ ਸੀ ਉੱਥੇ, ਤਾਂ ਮੈਨੂੰ ਖੁਦ ਨੂੰ ਨਹੀਂ ਪਤਾ ਵੀ ਮੈਂ ਉੱਥੇ ਕੀ ਬੋਲਦਾ ਪਿਆ। ਇਹ ਸਰ ਉਸ ਤੋਂ ਬਾਅਦ ਮੈਨੂੰ ਬੈਂਕ ਲੈ ਕੇ ਜਾਂਦੇ ਨੇ, ਬੈਂਕ ਦੇ ਵਿੱਚ ਵੀ ਮਿਸਬਿਹੇਵ ਕਰਦੇ, ਕਾਫੀ ਮਿਸਬਿਹੇਵ ਕਰਦੇ ਨੇ। ਉੱਥੇ ਮੈਡਮ ਸੀ ਗੀਤਿਕਾ ਸ਼ਰਮਾ, ਠੀਕ ਆ ਜੀ, ਉਹ ਮੈਡਮ ਨੇ ਨੋਟ ਕੀਤੀ ਇਹ ਚੀਜ਼। ਉਹ ਫਿਰ ਆਪਣੇ ਮੈਨੇਜਰ ਕੋਲ ਜਾਂਦੀ ਆ, ਉਹ ਦੱਸਦੀ ਆ ਉੱਥੇ ਗੱਲਾਂ, ਤਾਂ ਉਹ ਫਿਰ ਮੈਨੇਜਰ ਮਨਾ ਕਰ ਦਿੰਦਾ।
ਤੇ ਅਗਲੇ ਦਿਨ ਇਹ ਰਾਤ ਨੂੰ ਫਿਰ ਮੈਨੂੰ ਕਿਸੇ ਕੰਪਨੀ ਦੇ ਵਿੱਚ ਬੰਦ ਰੱਖਦੇ ਨੇ। ਉੱਥੇ ਸਿਕਿਉਰਿਟੀ ਨੂੰ ਕਹਿੰਦੇ ਵੀ ਇਹਨੂੰ ਕਿਤੇ ਵੀ ਜਾਣ ਨਹੀਂ ਦੇਣਾ। ਠੀਕ ਹੈ ਜੀ। ਤਾਂ ਫਿਰ ਅਗਲੇ ਦਿਨ ਮੈਂ ਇਹਨਾਂ ਨੂੰ ਸਵੇਰੇ 7 ਵਜੇ ਕਹਿੰਦਾ, ਸਰ ਮੇਰੀ ਤਬੀਅਤ ਬਹੁਤ ਖਰਾਬ ਹੋ ਗਈ ਸੀ, ਮੇਰੇ ਪੈਰ ਸੁੱਜ ਕੇ ਕਾਫੀ ਵੱਡੇ ਹੋ ਗਏ ਸੀਗੇ। ਤਾਂ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਠੀਕ ਨਹੀਂ ਹੈਗਾ, ਮੈਂ ਘਰੇ ਜਾਣਾ, ਤੇ ਇਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ। ਸਿਕਿਉਰਿਟੀ ਨੇ ਇਹ ਗੱਲ ਕਹੀ ਵੀ ਸਾਨੂੰ ਆਰਡਰ ਹੈ, ਤੈਨੂੰ ਜਾਣ ਨਹੀਂ ਦੇਣਾ ਕਿਤੇ ਵੀ। ਠੀਕ ਹੈ ਜੀ। ਤਾਂ ਮੈਂ ਉਸ ਤੋਂ ਬਾਅਦ ਵਿੱਚ ਮੇਰਾ ਕੋਈ ਵੱਸ ਹੀ ਨਹੀਂ ਚੱਲਦਾ ਪਿਆ ਸੀ ਸਰ ਉੱਥੇ। ਇੱਕ ਤਾਂ ਮੈਂ ਕਾਫੀ ਸਰੀਰਕ ਤੌਰ 'ਤੇ ਬਹੁਤ ਕਮਜ਼ੋਰ ਸੀਗਾ, ਤਾਂ ਮੈਂ ਉੱਤੋਂ ਸਿਕਿਉਰਿਟੀ ਬਹੁਤ ਸੀ ਉੱਥੇ। ਤਾਂ ਉਸ ਤੋਂ ਬਾਅਦ ਵੀ ਸਰ ਇਹਨਾਂ ਦਾ ਨੰਦੀ ਆਉਂਦਾ, ਕਿਰਦਾਰ ਨੰਦੀ ਇਕੱਲਾ ਹੀ ਆਪਣੀ ਗੱਡੀ 'ਤੇ ਮੈਨੂੰ ਲੈ ਕੇ ਜਾਂਦੇ ਨੇ। ਉਸ ਤੋਂ ਬਾਅਦ ਵਿੱਚ ਇਹ ਆਪਣੀ ਪਰਮਿੰਦਰ ਸਿੰਘ ਕੋਲ ਲੈ ਕੇ ਜਾਂਦੇ। ਮੈਂ ਉਹਨਾਂ ਨੂੰ ਵੀ ਸ਼ਿਕਾਇਤ ਕੀਤੀ, ਸਰ ਮੇਰੇ ਨਾਲ ਬਿਨਾਂ ਗੱਲ ਤੋਂ ਮਾਰ ਕੁੱਟ ਕਰੀ ਜਾਂਦੇ ਨੇ। ਉਹ ਕਹਿੰਦੇ ਇਹਦਾ ਮਾਰਨ ਕੁੱਟਣ ਗਈ ਤੈਨੂੰ, ਤੂੰ ਇਹਨਾਂ ਦੀ ਗੱਲ ਮੰਨ ਲਾ। ਮੈਂ ਕਿਹਾ ਸਰ ਮੈਂ ਤਾਂ ਸਾਰੀਆਂ ਗੱਲਾਂ ਮੰਨਦਾ ਹੀ ਪਿਆ ਤੁਹਾਡੀਆਂ, ਕਿਸੇ ਇੱਕ ਵਾਰੀ ਕਹਿ ਦਿਓ ਵੀ ਮੈਂ ਕੋਈ ਗੱਲ ਨਹੀਂ ਮੰਨੀ। ਤੁਸੀਂ ਪੈਸੇ ਪਾਏ, ਮੈਂ ਤੁਹਾਨੂੰ ਦੇ ਰਿਹਾ ਵਾਂ। ਇੱਕ ਵਾਰ ਵੀ ਮੈਂ ਇਹਨਾਂ ਨੂੰ ਕਿਹਾ ਨਹੀਂ ਮੈਂ ਨਹੀਂ ਦੇਣੇ ਹੈਗੇ। ਫਿਰ ਉਸ ਤੋਂ ਬਾਅਦ ਵਿੱਚ ਸਰ ਮੈਨੂੰ ਬੈਂਕ ਲੈ ਕੇ ਜਾਂਦੇ ਨੇ, ਇਹਨਾਂ ਦਾ 8 ਲੱਖ ਰੁਪਈਆ ਕੋਈ RTG ਇੱਦਾਂ ਕੁਛ ਲਾ ਕੇ ਵਾਪਸ ਲੈ ਲੈਂਦੇ ਨੇ। ਫਿਰ ਸਰ ਇਹ ਮੈਨੂੰ ਮੂਥੂਟ ਬੈਂਕ ਲੈ ਕੇ ਜਾਂਦੇ ਨੇ। ਉੱਥੇ ਵੀ ਉਹਨਾਂ ਦੇ ਮੈਨੇਜਰ ਨੇ, ਮੂਥੂਟ ਦੇ ਮੈਨੇਜਰ ਨੇ ਕਿਹਾ ਵੀ ਉਹ ਬੰਦਾ ਸਾਰੀ ਗੱਲ ਮੰਨਦਾ ਪਿਆ ਵਾ ਤੁਸੀਂ, ਕਿਉਂਕਿ ਉੱਥੇ ਵੀ ਇਹ ਮਿਸਬਿਹੇਵ ਕਰਦੇ ਨੇ। ਮੈਂ ਗੱਡੀ 'ਚੋਂ ਥੱਲੇ ਨਹੀਂ ਉਤਰਦਾ ਸੀ, ਇਹਨਾਂ ਨੇ ਉੱਥੇ ਮੈਨੂੰ ਕੁੱਟਿਆ, ਕਹਿੰਦੇ ਗੱਡੀ 'ਚੋਂ ਥੱਲੇ ਉਤਰ। ਮੈਂ ਗੱਡੀ 'ਚੋਂ ਨਹੀਂ ਥੱਲੇ ਉਤਰਿਆ ਸਰ, ਮੈਂ ਤਦ ਵੀ ਨਹੀਂ ਉਤਰਿਆ, ਮੈਂ ਕੁੱਟ ਖਾ ਕੇ ਵੀ ਨਹੀਂ ਉਤਰਿਆ ਤਾਂ। ਫੇਰ ਮੈਨੂੰ ਵਾਪਸ ਜਦੋਂ ਪਰਮਿੰਦਰ ਨੂੰ ਕਹਿੰਦੇ ਨਹੀਂ ਉਤਰਦਾ ਪਿਆ ਇਹ, ਫੇਰ ਮੈਨੂੰ ਉੱਥੇ ਪਰਮਿੰਦਰ ਕੋਲ ਲੈ ਕੇ ਜਾਂਦੇ ਨੇ। ਫੇਰ ਮੇਰੇ ਮੋਬਾਇਲ ਤੋਂ, ਮੇਰਾ ਮੋਬਾਇਲ ਇਹਨਾਂ ਦੇ ਕੋਲ ਸੀਗਾ, ਇਹਨਾਂ ਨੇ ਮੇਰੇ ਮੋਬਾਇਲ ਤੋਂ, ਇਹਨਾਂ ਨੂੰ ਨੌਲੇਜ ਸੀ ਸ਼ਾਇਦ, ਇਹਨਾਂ ਨੇ ਮੇਰੇ ਮੋਬਾਇਲ ਤੋਂ ਲੋਨ ਕਰਾਇਆ। ਠੀਕ ਹੈ ਜੀ। ਕਿਰਦਾਰ ਕਿਰਕੀ ਨੇ ਆਪਣੇ ਖਾਤੇ ਦੇ ਵਿੱਚ ਪੈਸੇ ਪਾ ਲਏ ਸਾਰੇ। ਠੀਕ ਹੈ। ਉਸ ਤੋਂ ਬਾਅਦ 30,000 ਰੁਪਈਆ ਰਹਿ ਗਿਆ। ਮੈਂ ਇਹਨਾਂ ਨੂੰ ਕਿਹਾ ਕੋਈ ਨਹੀਂ, ਤੁਸੀਂ ਸੈਲਰੀ 'ਚੋਂ ਕੱਟੀ ਜਾਇਓ। ਮੈਨੂੰ ਕਹਿੰਦੇ ਆਪਣੀ ਰਜਿਸਟਰੀ ਰੱਖ ਦੇ, ਮੋਟਰਸਾਈਕਲ ਰੱਖ ਦੇ, ਆਪਣੇ ਗਹਿਣੇ ਰੱਖ ਦੇ, ਇੱਦਾਂ ਦੀਆਂ ਗੱਲਾਂ ਕਰਨ ਲੱਗ ਗਏ। ਅਤੇ ਮੈਂ ਕਿਸੇ ਗੱਲ ਤੋਂ ਮੈਂ ਮਨਾ ਹਾਮੀ ਨਹੀਂ ਭਰੀ, ਕਿਉਂਕਿ ਸਰ ਮੇਰਾ ਵੱਸ ਨਹੀਂ ਚੱਲਦਾ ਪਿਆ ਸੀ। ਫਿਰ ਮੈਨੂੰ ਇਹਨਾਂ ਨੇ ਉੱਥੇ ਸਿਕਿਉਰਿਟੀ ਦੇ ਕੋਲ ਛੱਡਤਾ ਇਹਨਾਂ ਨੇ। ਫਿਰ ਘੰਟੇ ਕੁ ਬਾਅਦ ਫਿਰ ਮੈਨੂੰ ਬੁਲਾ ਲੈਂਦੇ ਆ। ਤਾਂ ਉਹ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰੇ ਕੋਲ ਨਹੀਂ ਹੈਗੇ ਪੈਸੇ ਹੁਣ, ਮੈਂ ਜਦੋਂ ਤੁਸੀਂ ਸੈਲਰੀ 'ਚੋਂ ਕੱਟੀ ਜਾਇਓ।
ਤੇ ਹੁਣ ਹੋਇਆ ਕੀ ਹੈ ਹੁਣ?
ਸਰ ਉਸ ਤੋਂ ਬਾਅਦ ਇਹ ਕੁੱਟਣ ਲੱਗ ਗਏ ਮੈਨੂੰ।
ਇਸ ਤੋਂ ਬਾਅਦ ਤੁਸੀਂ ਕੰਪਨੀ ਦੇ ਮਾਲਕਾਂ ਨੂੰ ਮਿਲੇ ਸੀਗੇ, ਉਹਨਾਂ ਦੱਸਿਆ ਵੀ ਮੇਰਾ
ਸਰ ਮੈਨੂੰ ਕੰਪਨੀ ਦੇ ਮਾਲਕ ਰਾਖੀ ਓਸਵਾਲ ਮੈਡਮ ਨੇ ਬੁਲਾਇਆ ਸੀਗਾ। ਠੀਕ ਹੈ ਜੀ। ਰਾਖੀ ਓਸਵਾਲ ਮੈਡਮ ਨੂੰ ਮੈਂ ਸਾਰੀ ਗੱਲ ਦੱਸੀ, ਮੈਡਮ ਜੀ ਮੈਨੂੰ ਇਹ ਬਿਨਾਂ ਗੱਲ ਤੋਂ ਇੱਥੋਂ ਚੱਕ ਕੇ ਲੈ ਕੇ ਆਏ, ਆਹ ਕੁਛ ਹੋਇਆ ਮੇਰੇ ਨਾਲ। ਉਹਨਾਂ ਨੇ ਫਿਰ ਇਹਨਾਂ ਨੂੰ ਪੁੱਛਿਆ ਤੇ ਪਹਿਲਾਂ ਇਹ ਮੰਨਦੇ ਨਹੀਂ ਸੀਗੇ। ਫਿਰ ਉਸ ਤੋਂ ਬਾਅਦ ਵਿੱਚ ਨੰਦੀ ਨੇ ਦੱਸਤਾ, ਉਹ ਕਹਿੰਦੇ ਸਾਨੂੰ ਇਹਨਾਂ ਦੇ ਆਰਡਰ ਸੀ ਪਰਮਿੰਦਰ ਸਿੰਘ ਦੇ, ਉਹ ਕਹਿੰਦੇ ਤੁਹਾਨੂੰ ਮਾਰਨ ਕੁੱਟਣ ਦੇ ਵੀ ਇਹਨਾਂ ਨੇ ਆਰਡਰ ਦਿੱਤੇ ਸੀਗੇ। ਠੀਕ ਹੈ ਜੀ। ਉਹ ਕਹਿੰਦੇ ਸਾਨੂੰ ਜਿੱਦਾਂ ਇਹ ਪਰਮਿੰਦਰ ਸਿੰਘ ਤੇ ਅਭਿਜੀਤ ਅਰੋੜਾ ਕਹਿੰਦੇ ਸੀ, ਅਸੀਂ ਉੱਦਾਂ ਹੀ ਕਰਦੇ ਪਏ ਸੀਗੇ। ਤੇ ਪਰਮਿੰਦਰ ਸਿੰਘ ਤੇ ਜਦੋਂ ਗੱਲ ਆਉਂਦੀ, ਪਰਮਿੰਦਰ ਸਿੰਘ ਅੱਗੇ ਉਹਨਾਂ ਦਾ ਨਾਮ ਲੈ ਜਾਂਦਾ ਵੀ ਸਾਨੂੰ ਮੈਨੂੰ ਕੰਪਨੀ ਦੇ ਅਥਾਰਟੀ ਨੇ ਕਿਹਾ ਹੋਇਆ ਸੀਗਾ। ਠੀਕ ਹੈ ਜੀ। ਮੈਂ ਕਿਹਾ ਜੀ ਮੈਨੂੰ ਇਹ ਕਹਿੰਦੇ ਤੁਹਾਨੂੰ ਕੁੱਟਿਆ ਨਹੀਂ ਆ। ਮੈਂ ਕਿਹਾ ਜੀ ਕੁੱਟਿਆ, ਤੁਸੀਂ CCTV ਕਢਾਓ। ਮੈਂ ਜਿਹੜਾ ਵੀ ਇਹਨਾਂ ਦਾ ਗੇਟ ਆ, ਗੇਟ 'ਤੇ ਕੈਮਰੇ ਲੱਗੇ ਨੇ, ਉੱਥੇ ਕੁੱਟਿਆ ਇਹਨਾਂ ਨੇ ਮੈਨੂੰ, ਕੁੱਟ ਕੇ ਗੱਡੀ 'ਚ ਸੁੱਟ ਕੇ ਲੈ ਕੇ ਗਏ ਨੇ ਮੈਨੂੰ, ਜ਼ਬਰਦਸਤੀ ਚੱਕ ਕੇ ਸੁੱਟਿਆ ਗੱਡੀ 'ਚ।
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਵਿੱਚ ਮੈਡਮ ਕਹਿੰਦੀ ਮੈਨੂੰ 2.5 ਲੱਖ ਰੁਪਇਆ ਮੈਂ ਦਿੰਦੀ ਆ, ਤੂੰ ਅਭਿਜੀਤ ਅਰੋੜੇ ਦਾ ਨਾਮ ਕਢਵਾ ਦੇ। ਮੈਂ ਕਿਹਾ ਜੀ ਮੈਂ ਨਹੀਂ, 1 ਰੁਪਈਆ ਨਹੀਂ ਲੈਣਾ ਹੈਗਾ, ਮੈਂ ਤਾਂ ਇਨਸਾਫ ਚਾਹੀਦਾ ਮੈਨੂੰ।
ਉਸ ਤੋਂ ਬਾਅਦ ਥਾਣੇ ਵਾਲਿਆਂ ਨੇ ਵੀ ਤੁਹਾਨੂੰ ਕੋਈ ਟੌਰਚਰ ਕੀਤਾ ਸੀ?
ਸਰ, ਥਾਣੇ ਜਦੋਂ ਇਹ ਮੈਨੂੰ ਲੈ ਕੇ ਜਾਂਦੇ, ਮੇਰੇ ਹੁਣ ਮਾਰ ਕੁੱਟ ਹੋਈ ਆ, ਸੱਟਾਂ ਤਾਂ ਲੱਗੀਆਂ ਹੁੰਦੀਆਂ ਨੇ। ਤਾਂ ਉਸ ਤੋਂ ਬਾਅਦ ਦਿਲਬਾਗ ਸਰ ਨੇ ਉਸ ਟਾਈਮ ਇਹਨਾਂ ਨੂੰ ਸਵਾਲ ਕੀਤਾ ਸੀ ਵੀ ਇਹ ਮੁੰਡੇ ਤੇ ਮਾਰ ਕੁੱਟ ਵੀ ਹੋਈ ਆ। ਇਹ ਉਸ ਟਾਈਮ ਵੀ ਮੁੱਕਰ ਗਿਆ। ਮੈਂ ਉਹਨਾਂ ਨੂੰ ਦੱਸਿਆ, ਮੈਂ ਸਰ ਇਹਨਾਂ ਨੇ ਮਾਰਿਆ ਕੁੱਟਿਆ ਵਾ। ਤੇ ਫਿਰ ਦਿਲਬਾਗ ਸਰ ਨੇ ਇੱਕ ਗੱਲ ਹੋਰ ਪੁੱਛੀ ਤੇ ਉਹ ਕਹਿੰਦੇ ਵੀ ਤੈਨੂੰ ਇਹ ਤੇਰੇ ਘਰੇ ਕਿਉਂ ਗਏ ਤੁਸੀਂ ਇਹਨਾਂ ਦੇ, ਤੁਸੀਂ ਥਾਣੇ ਆ ਜਾਂਦੇ।
ਦਿਲਬਾਗ ਸਿੰਘ ਕੌਣ?
ਜਿਹੜੇ ਮੇਰੇ ਆਈਓ ਨੇ, ਏਐਸਆਈ।
ਕਿਹੜੇ ਥਾਣੇ ਦੇ?
ਇਹ ਜਮਾਲਪੁਰ ਸਰ।
ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ?
ਸਰ, ਕੋਈ ਕਾਰਵਾਈ ਨਹੀਂ ਕੀਤੀ। ਉਹ ਉਲਟਾ ਮੈਨੂੰ ਕਹਿ ਰਹੇ ਨੇ 10,000 ਰੁਪਇਆ ਲੈ ਲਾ ਤੂੰ, ਰਾਜੀਨਾਮਾ ਕਰ ਲਾ। ਬਾਹਰ ਕੰਟੀਨ ਤੇ ਬੁਲਾ ਕੇ ਮੈਨੂੰ ਕਹਿੰਦੇ ਤਾਂ 10,000 ਰੁਪਇਆ ਲੈ ਲਾ।
ਸਾਰੇ ਪਾਸੇ ਕਾਰਵਾਈ ਨਾ ਹੋਣ ਤੋਂ ਬਾਅਦ ਤੁਸੀਂ ਕੋਰਟ ਦਾ ਸਹਾਰਾ ਲਿਆ?
ਕੋਰਟ ਦੇ ਵਿੱਚ ਮੈਂ ਗਿਆ ਸਰ। ਫਿਰ ਕੋਰਟ ਦੇ ਵਿੱਚ ਜਾਣ ਤੋਂ ਬਾਅਦ ਵਿੱਚ ਇਹ ਪਰਚਾ ਹੋਇਆ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਰ ਮੈਂ ਮੰਗ ਕਰਦਾ, ਮੈਨੂੰ ਇਹ ਗੱਲ ਦੱਸੀ ਆ ਮੇਰੇ ਘਰੇ ਕਿਉਂ ਆਏ ਔਰ ਉਹਦੀ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ। ਪੁਲਿਸ ਮੇਰੇ ਤੇ ਦਬਾਅ ਬਣਾ ਰਹੀ ਆ ਕਿ ਰਾਜੀਨਾਮਾ ਕਰ। ਮੈਂ ਕਿਉਂ ਰਾਜੀਨਾਮਾ ਕਰਾਂ? ਮੈਨੂੰ ਸਾਰੇ ਇਹ ਜਵਾਬ ਦੇ ਦੇਣ ਵੀ ਮੇਰੇ ਘਰੇ ਕਿਉਂ ਆਏ, ਮੇਰੇ ਨਾਲ ਮਾਰ ਕੁੱਟ ਕਿਉਂ ਹੋਈ ਆ।
ਕਿੰਨੇ ਕੁ ਪਰਸਨ ਨੇ ਮਾਰਕੁੱਟ ਕੀਤੀ ਜੀ ਤੁਹਾਡੇ?
ਸਰ, ਇਹਨਾਂ ਦੇ ਵਿੱਚ ਇੱਕ ਕਿਰਦਾਰ ਕਿਰਕੀ ਸੀ, ਇੱਕ ਨੰਦੀ ਸੀਗਾ, ਇੱਕ ਇਹਨਾਂ ਦਾ ਅਕਾਊਂਟੈਂਟ ਸੀਗਾ। ਠੀਕ ਹੈ ਜੀ।
ਮੁੱਥੜ ਦੀ ਕਿਹੜੀ ਬ੍ਰਾਂਚ ਦੇ ਵਿੱਚ ਤੁਹਾਨੂੰ ਲੈ ਕੇ ਗਏ ਜੀ?
ਇਹ ਸਾਰਾ ਸਮਰਾਲਾ ਚੌਂਕ ਦੀ।
ਓਕੇ।
ਹਾਂਜੀ।
ਵਿਜ਼ੂਅਲ ਕਰ ਲਓ।